ਸਾਰੀਆਂ ਗੱਲਾਂ ਸੁਣਨ ਤੋਂ ਬਾਅਦ ਮੈਂ ਇੱਕ ਨਿਚੋੜ ਤੇ ਪਹੁੰਚਿਆ, ਜਿਹੜਾ ਕਹੈ ਤੇ ਕਹੋ, ਇਹ ਟਕਸਾਲਾਂ ਦੀ ਪਰੰਪਰਾ ਹੈ। ਕਈ ਜਗ੍ਹਾ ਜਿਹੜੇ ਔਂਕੜ ਨੇ ਉਹ ਸ਼ਬਦ ਨਾਲ ਲੱਗਦੇ ਨੇ ਤੇ ਕਈ ਜਗ੍ਹਾ ਔਂਕੜ ਸ਼ਬਦ ਨਾਲ ਨਹੀਂ ਲੱਗਦੇ। ਤੇ ਮੈਂ ਬਹੁਤਾ ਇਸ ਪਾਸੇ ਨਾ ਜਾਵਾਂ, ਕਿਉਂਕਿ ਬਾਣੀ ਕਹਿੰਦੀ, ਅੱਖਰ ਲਿਖੇ ਸੇਈ ਗਾਵਾਂ, ਅਵਰ ਕੇ ਜਾਣੈ ਬਾਣੀ ਜੀਉ। ਜਿਹੜੇ ਲਿਖੇ ਨੇ ਉਹੀ ਗਾਵਣੇ ਨੇ। ਤੇ ਦੋ ਗੱਲਾਂ ਨੇ, ਇੱਕ ਤੇ ਹਰੀ ਸਿੰਘ ਜੀ ਮਠਾਰੂ ਅਰਦਾਸ ਤੇ ਬੋਲੇ ਨੇ ਤੇ ਇੱਕ ਸਤਨਾਮ ਸਿੰਘ ਜੀ ਖਾਲਸਾ ਸਿੱਖ ਤੇ ਬੋਲੇ ਨੇ। ਸੰਖੇਪ ਦੇ ਵਿੱਚ ਮੈਂ ਦੋ ਦੋ ਮਿੰਟਾਂ ਵਾਸਤੇ ਇਨ ਦੋਵਾਂ ਗੱਲਾਂ ਤੇ ਆਪ ਜੀ ਨਾਲ ਸਾਂਝੀ ਕਰ ਰਿਹਾ ਵੀ ਸਿੱਖ ਹੋਣਾ ਕਿਸ ਤਰ੍ਹਾਂ ਦਾ ਚਾਹੀਦਾ। ਗੱਲ ਅਸੀਂ ਸਿੱਖ ਬਣੇ ਹੀ ਨਹੀਂ ਆ। ਗੁਰੂ ਘਰ ਦੇ ਵਿੱਚ ਗੁਰਮਤਿ ਦੇ ਮਹਾਨ ਫਿਲਾਸਫਰ ਭਾਈ ਗੁਰਦਾਸ ਜੀ ਹੋਏ ਨੇ। ਉਹਨਾਂ ਨੇ ਇੱਕ ਕਵਿਤ ਲਿਖਿਆ ਸਿੱਖ ਵਾਸਤੇ ਵੀ ਸਿੱਖ ਹੋਵੇ ਤੇ ਕਿੱਦਾਂ ਦਾ ਹੋਵੇ। ਕਹਿੰਦੇ ਅਗਰ ਜੇ ਇੱਦਾਂ ਦਾ ਸਿੱਖ ਹੋਵੇ, ਕਹਿੰਦੇ ਮੈਂ ਉਹਦੇ ਚਰਨਾਂ ਦੀ ਜਿਹੜੀ ਧੂੜ ਹੈ ਆਪਣੇ ਮਸਤਕ ਤੇ ਲਾ ਕੇ ਤੇ ਆਪਣੇ ਆਪ ਨੂੰ ਸਫਲਾ ਕਰ ਲਵਾਂ। ਅੱਖਰ ਧਿਆਨ ਦੇਣ ਦੇ ਯੋਗ ਨੇ। ਨਖ ਸੀਸ ਲੋ ਸਗਲ ਅੰਗ, ਰੋਮ ਰੋਮ ਕਾਟ ਕਾਟ ਕਰ ਸਿੱਖਨ ਕੇ ਚਰਨ ਪਰਵਾਰੀਐ। ਅਗਨ ਜਲਾਏ ਪੁਨ ਪੀਸਨ ਪਿਸਾਏ, ਹੋਏ ਪਵਨ ਅਨਕ ਪ੍ਰਕਾਰੀਐ। ਜਤ ਕਤ ਸਿੱਖ ਗੁਰ ਪੰਥ ਪਗ ਧਰੈ, ਤਾਹੂ ਤਾਹੂ ਮਾਰਗ ਮੈਂ ਭਸਮ ਕੋ ਡਾਰੀਐ, ਦਇਆ ਕੇ ਦਿਆਲ ਮੋਹਿ ਪਤਤ ਉਧਾਰੀਐ। ਕਹਿੰਦੇ ਅਗਰ ਜੇ ਸਿੱਖ ਇਹੋ ਜਿਹਾ ਹੋਵੇ ਗੁਰੂ ਨੂੰ ਮੰਨਣ ਵਾਲਾ, ਤੇ ਕਹਿੰਦਾ ਮੈਂ ਨਹੁੰਆਂ ਤੋਂ ਲੈ ਕੇ ਤੇ ਆਪਣੇ ਸਰੀਰ ਦੇ ਸਾਰੇ ਅੰਗਾਂ ਨੂੰ ਟੁਕੜੇ ਟੁਕੜੇ ਕਰਾ ਕੇ, ਕਹਿੰਦੇ ਫਿਰ ਉਹਨਾਂ ਨੂੰ ਚੱਕੀ ਦੇ ਵਿੱਚ ਪੀਟ ਕੇ, ਅੱਗ ਦੇ ਵਿੱਚ ਸਾੜ ਕੇ ਤੇ ਉਹ ਭਸਮ ਬਣਾ ਕੇ, ਜਿਤ ਰਸ-, ਜਿਸ ਰਸਤੇ ਤੇ ਸਿੱਖ ਪਗ ਪੈਰ ਰੱਖੇ ਗੁਰੂ ਦੇ ਮਾਰਗ ਤੇ, ਕਹਿੰਦੇ ਉਸ ਮਾਰਗ ਦੇ ਵਿੱਚ ਮੈਂ ਉਹ ਜਿਹੜੀ ਮੇਰੇ ਸਰੀਰ ਦੀ ਭਸਮ ਹੈ ਉਹ ਪਾ ਦੇਵਾਂ। ਜਤ ਕਤ ਸਿੱਖ ਗੁਰ ਪੰਥ ਪਗ ਧਰੈ ਤਾਹੂ ਤਾਹੂ ਮਾਰਗ ਮੈਂ ਭਸਮ ਕੋ ਡਾਰੀਐ।
The Bluetooth device not ready.
ਦਇਆ ਕੇ ਦਇਆਲ ਮੋਹਿ ਪਤਤ ਉਧਾਰੀਐ। ਐ ਬਖਸ਼ਿਸ਼ਾਂ ਦੇ ਮਾਲਕ, ਦਇਆ ਦੇ ਖਜ਼ਾਨੇ, ਤੇ ਮੇਰੇ ਵਰਗੇ ਪਾਪੀ ਦਾ ਵੀ ਉਧਾਰ ਹੋ ਜਾਵੇਗਾ ਜੇ ਸਿੱਖ ਦੀ ਚਰਨ ਧੂੜ, ਸਿੱਖ ਦੀ ਭਸਮ ਮੈਨੂੰ ਮਿਲ ਜਾਵੇ। ਇਹ ਤੇ ਸਿੱਖ ਦੀ ਨਿਸ਼ਾਨੀਆਂ ਨੇ। ਭਾਈ ਨੰਦ ਲਾਲ ਜੀ ਵੀ ਕਹਿੰਦੇ ਨੇ, ਕਹਿੰਦੇ ਖਾਕ ਕੁਰਬਾਨ ਸਾਧ ਸੰਗਤ ਦਿਲ ਹੋਇਆ। ਮੈਂ ਸਾਧ ਸੰਗਤ ਦੇ ਸਿੱਖਾਂ ਦੀ ਚਰਨ ਧੂੜੀ ਤੋਂ ਕੁਰਬਾਨ ਜਾਵਾਂਗਾ। ਦੂਜੀ ਗੱਲ ਇੱਕ ਇਹਨਾਂ ਨੇ ਬੜੀ ਸੁੰਦਰ ਤੇ ਬੜੀ ਸਮਝਦਾਰੀ ਦੀ ਗੱਲ ਕੀਤੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਪੰਦਰਾਂ ਭਗਤਾਂ ਦੀ ਬਾਣੀ ਹੈ ਤੇ ਜਿਸ ਲਾਇਬ੍ਰੇਰੀ ਦਾ ਜ਼ਿਕਰ ਹਰੀ ਸਿੰਘ ਮਠਾਰੂ ਜੀ ਨੇ ਕੀਤਾ, ਉਸ ਕਾਨਫਰੰਸ ਦੇ ਵਿੱਚ ਮਨਜੀਤ ਸਿੰਘ ਜੀ ਕੇ ਤਕਰੀਬਨ ਦੋ ਢਾਈ ਸੌ ਬੰਦੇ, ਡਾਕਟਰ ਜਸਪਾਲ ਸਿੰਘ ਵਾਈਸ ਚਾਂਸਲਰ ਤੇ ਦਾਸ ਉੱਥੇ ਮੌਜੂਦ ਸੀ, ਪ੍ਰੋਫੈਸਰ ਹਰਮੀਤ ਸਿੰਘ ਤੇ ਭਗਤ ਨਾਮਦੇਵ ਜੀ ਦਾ ਕੈਲੰਡਰ ਰਿਲੀਜ਼ ਕੀਤਾ ਸੀ। ਤੇ ਡਾਕਟਰ ਜਸਪਾਲ ਸਿੰਘ ਨੇ ਗੱਲ ਸੁਣਾਈ। ਉਸ ਵੇਲੇ ਦੇ ਮੌਜੂਦਾ ਰਾਸ਼ਟਰਪਤੀ ਸੀ ਡਾਕਟਰ ਅਬਦੁਲ ਕਲਾਮ। ਕਹਿੰਦੇ ਅਸੀਂ ਉਹਨਾਂ ਕੋਲ ਗਏ ਹਾਂ ਤਿੰਨ ਬੰਦੇ, ਤੇ ਕਹਿੰਦੇ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਵੀ ਕਹਿੰਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਬਾਬਾ ਫਰੀਦ ਜੀ ਦੀ ਬਾਣੀ ਹੈ। ਧਿਆਨ ਦੇਣ ਦੀ ਗੱਲ। ਤੇ ਕਹਿੰਦੇ ਅਬਦੁਲ ਕਲਾਮ ਜੀ ਨੇ ਕਿਹਾ, ਕਹਿੰਦੇ ਕਿਹੜੇ ਫਰੀਦ ਜੀ ਦੀ ਬਾਣੀ? ਤੇ ਅਸੀਂ ਕਿਹਾ, ਕਹਿੰਦੇ ਜੀ ਪਾਕ ਪੱਤਣ ਵਾਲੇ ਬਾਬਾ ਫਰੀਦ ਜੀ, ਉਹਨਾਂ ਦੀ ਬਾਣੀ। ਕਹਿੰਦੇ ਤੁਸੀਂ ਝੂਠ ਬੋਲਦੇ ਹੋ। ਕਹਿੰਦੇ ਮੈਂ ਦੇਸ਼ ਦਾ ਪਹਿਲਾ ਨਾਗਰਿਕ ਹਾਂ, ਜੇ ਮੈਨੂੰ ਗੁਰੂ ਗ੍ਰੰਥ ਸਾਹਿਬ ਦੀ ਇਹ ਨੌਲੇਜ ਨਹੀਂ ਹੈ ਬਈ ਬਾਬਾ ਫਰੀਦ ਜੀ ਦੀ ਬਾਣੀ ਹੈ, ਤੇ ਤੁਹਾਡੀ ਸਿੱਖੀ ਦੇ ਪ੍ਰਚਾਰ ਦਾ ਕੀ ਫਾਇਦਾ?
ਠੀਕ ਹੈ। ਹਾਂ।
ਕਹਿੰਦਾ ਮੈਨੂੰ ਅੱਜ ਤੱਕ ਨਹੀਂ ਪਤਾ ਬਈ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਬਾ ਫਰੀਦ ਜੀ ਦੀ ਬਾਣੀ ਹੈ। ਤੇ ਕਹਿੰਦੇ ਤੁਸੀਂ ਕਾਹਦਾ ਪ੍ਰਚਾਰ ਕਰਦੇ, ਕਾਹਦੀ ਸੰਸਥਾਵਾਂ ਤੁਹਾਡੀਆਂ ਨੇ?
ਹਾਂ।
ਤੇ ਡਾਕਟਰ ਜਸਪਾਲ ਸਿੰਘ ਕਹਿਣ ਲੱਗੇ ਵੀ ਆਪਾਂ ਉਪਰਾਲਾ ਕਰੀਏ ਤੇ ਹਰ ਮਹੀਨੇ ਇੱਕ ਭਗਤ ਤੇ ਕਾਨਫਰੰਸ ਕਰੀਏ।
ਹਾਂਜੀ, ਠੀਕ ਹੈ।
ਤੇ ਕਾਨਫਰੰਸ ਤੇ ਕੀ ਹੋਣੀ ਸੀ, ਤੋਂ ਲਾਇਬ੍ਰੇਰੀ ਬੰਦ ਹੋ ਗਈ।
ਹੂੰ।
ਤੇ ਮੈਂ ਬੇਨਤੀ ਕਰ ਰਿਹਾ ਸੀ, ਜਦੋਂ ਤੱਕ ਅਸੀਂ ਬੱਚਿਆਂ ਤੱਕ ਇਹ ਖਬਰ ਨਹੀਂ ਦੇ ਪਾਵਾਂਗੇ, ਇਹ ਨਹੀਂ ਸਮਝਾ ਪਾਵਾਂਗੇ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿੰਨੇ ਗੁਰੂਆਂ ਦੀ ਬਾਣੀ ਹੈ, ਕਿੰਨੇ ਸਿੱਖਾਂ ਦੀ ਬਾਣੀ ਹੈ, ਕਿਤਨੇ ਭਗਤਾਂ ਦੀ ਬਾਣੀ ਹੈ, ਕਿਤਨੇ ਭੱਟਾਂ ਦੀ ਬਾਣੀ ਹੈ, ਤੇ ਤੁਸੀਂ ਕੀ ਸਮਝਾਓਗੇ ਸਿੱਖਾਂ ਨੂੰ?
ਕੀ ਸਮਝਾਉਂਦੇ ਆ?
ਅਸੀਂ ਬਾਣੀ ਮੂਲ ਮੰਤਰ ਹੀ ਦੱਸਦੇ, ਗੁਰਪ੍ਰਸਾਦ ਤੱਕ ਹੈਗਾ ਤੇ ਅੱਗੇ ਤੱਕ ਹੈਗਾ, ਹੋਰ ਗੱਲਾਂ।
ਤੇ ਫਿਰ ਚਲੀ ਸੀ ਇੱਕ ਗੱਲ ਮੱਥਾ ਟੇਕਣ ਦੀ। ਮੇਰੇ ਖਿਆਲ ਸਤਨਾਮ ਸਿੰਘ ਜੀ ਨੇ ਗੱਲ ਕੀਤੀ ਜਾਂ ਮਠਾਰੂ ਜੀ ਨੇ ਗੱਲ ਕੀਤੀ। ਅੱਜ ਤੱਕ ਮੈਂ ਇੱਕ ਛੋਟੀ ਜਿਹੀ ਗੱਲ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਬਈ ਪਹਿਲੇ ਗੁਰੂ ਇਹ ਮਰਿਆਦਾ ਜਿਹੜੀ ਹੈ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣ ਦੀ ਜਾਂ ਗੁਰੂ ਸਾਹਿਬ ਨੂੰ ਮੱਥਾ ਟੇਕਣ ਦੀ, ਇਹ ਮਰਿਆਦਾ ਚੱਲੀ ਕਿੱਥੋਂ ਹੈ? ਤੁਸੀਂ ਸਾਰੇ ਵਿਦਵਾਨ ਸੱਜਣ ਬੈਠੇ ਹੋ, ਔਰ ਸਭ ਤੋਂ ਪਹਿਲੇ ਗੁਰੂ ਸਾਹਿਬ ਨੂੰ ਮੱਥਾ ਕਿੰਨੇ ਟੇਕਿਆ ਸੀ, ਇਹ ਵੀ ਧਿਆਨ ਦੇਣ ਦੀ ਗੱਲ ਹੈ। ਸਾਰੇ ਵਿਦਵਾਨ ਸੱਜਣ ਹੋ, ਸਤਨਾਮ ਸਿੰਘ ਜੀ ਖਾਲਸਾ ਬੈਠੇ, ਮਠਾਰੂ ਜੀ ਬੈਠੇ ਨੇ, ਹੋਰ ਵਿਦਵਾਨ ਸੱਜਣ ਬੈਠੇ ਨੇ। ਅਗਰ ਜੇ ਕਿਸੇ ਨੂੰ ਨੌਲੇਜ ਹੈ, ਕਿਸੇ ਨੂੰ ਸਮਝ ਹੈ, ਤਾਂ ਮੈਨੂੰ ਦੱਸੇ ਵੀ ਇਹ ਪਰੰਪਰਾ ਸਭ ਤੋਂ ਪਹਿਲੇ ਕਿੱਥੋਂ ਸ਼ੁਰੂ ਹੋਈ, ਕਿੰਨੇ ਗੁਰੂ ਸਾਹਿਬ ਨੂੰ ਮੱਥਾ ਟੇਕਿਆ ਔਰ ਕਿਤਨਾ ਮੱਥਾ ਟੇਕਿਆ, ਤੁਸੀਂ ਉਸ ਗੱਲ ਨੂੰ ਸਮਝ ਵੀ ਨਹੀਂ ਸਕਦੇ ਹੋ ਅੱਜ ਤੱਕ। ਸਭ ਤੋਂ ਪਹਿਲੇ ਗੁਰੂ ਨਾਨਕ ਦੇ ਚਰਨਾਂ ਤੇ ਨਤਮਸਤਕ ਹੋਏ ਨੇ ਰਾਏ ਬੁਲਾਰ ਜੀ। ਧਿਆਨ ਦੇਣਾ, ਇਤਿਹਾਸ ਪੜ੍ਹਨਾ ਬਰੀਕੀ ਨਾਲ। ਔਰ ਮੱਥਾ ਵੀ ਕਿੰਨਾ ਟੇਕਿਆ, ਜਿਹੜੀ ਆਜ ਜ਼ਮੀਨਾਂ ਲੱਗੀ ਹੋਈਆਂ ਨੇ ਨਨਕਾਣਾ ਸਾਹਿਬ ਤੇ ਪੰਜਾ ਸਾਹਿਬ, ਆਜ ਦੇ ਹਿਸਾਬ ਨਾਲ ਉਹ ਮੇਰੇ ਖਿਆਲ ਅਠਾਰਾਂ ਹਜ਼ਾਰ ਕਿੱਲੇ ਜ਼ਮੀਨ ਬਣਦੀ ਹੈ ਜਿਹੜੀ ਰਾਏ ਬੁਲਾਰ ਦੀ ਸੀ। ਤੇ ਗੁਰੂ ਨਾਨਕ ਦੇ ਚਰਨਾਂ ਦੇ ਵਿੱਚ ਅੱਧੀ ਜ਼ਮੀਨ ਮੱਥਾ ਟੇਕ ਕੇ ਨਤਮਸਤਕ ਹੋ ਕੇ ਤੇ ਕਹਿੰਦਾ ਪਾਤਸ਼ਾਹ ਮੈਂ ਅੱਧੀ ਜ਼ਮੀਨ ਤੁਹਾਨੂੰ ਦਿੱਤੀ ਹੈ। ਤੇ ਅਸੀਂ ਤਾਂ ਜਦੋਂ ਜਾਂਦੇ ਗੁਰੂ ਗ੍ਰੰਥ ਸਾਹਿਬ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਥੋੜ੍ਹੇ ਮੱਥਾ ਟੇਕ ਰਹੇ ਹਾਂ। ਜੇਬ ਦੇ ਵਿੱਚ ਪਹਿਲੇ ਦੇਖਦੇ ਵੀ ਦਸ ਰੁਪਏ ਦਾ ਨੋਟ ਕਿੱਥੇ ਹੈ, ਉਹ ਫਟਾ ਹੋਇਆ ਜਿਹੜਾ ਕਿਧਰੇ ਨਹੀਂ ਚਲਿਆ ਹੈ। ਫਿਰ ਪਤਾ ਬੰਦਾ ਕੀ ਕਹਿੰਦਾ ਹੀ ਹੈ, ਪਰ ਕਿਧਰੇ ਨਹੀਂ ਚੱਲਿਆ ਵੀ ਗੁਰੂ ਸਾਹਿਬ ਨੂੰ ਚਲਾ ਕੇ ਦੇਣਗੇ, ਗੋਲਕ 'ਚ ਪਾ ਜਾਂਦਾ ਹੀ ਹੈ, ਨਹੀਂ ਤੇ ਰਾਗਿਆਂ ਨੂੰ ਮੱਥਾ ਟੇਕ ਜਾਂਦਾ ਹੀ ਹੈ। ਜਦੋਂ ਤੱਕ ਇਹ ਸਮਝ ਨਹੀਂ ਆਵੇਗੀ ਅਸੀਂ ਗੁਰੂ ਸਾਹਿਬ ਨੂੰ ਅਰਪਣ ਕੀ ਕਰ ਰਹੇ ਹਾਂ, ਕਿਸ ਭਾਵਨਾ ਨਾਲ ਕਰ ਰਹੇ ਹਾਂ। ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ, ਮੇਰਾ ਮੁਝ ਮੈਂ ਕੁਛ ਨਹੀਂ, ਜੋ ਕਿਛ ਹੈ ਸੋ ਤੇਰਾ। ਉਦੋਂ ਤੱਕ ਗੱਲ ਨਹੀਂ ਬਣਦੀ ਹੈ। ਖਾਲੀ ਦਿਖਾਵੇ ਦੇ ਮੱਥੇ ਟੇਕਣ ਨਾਲ ਕੁਛ ਨਹੀਂ ਬਣਨਾ, ਬਿਲਡਿੰਗਾਂ ਦੇ ਨਾਲ ਕੁਛ ਵੀ ਨਹੀਂ ਬਣਨਾ। ਗੁਰੂ ਗ੍ਰੰਥ ਸਾਹਿਬ ਨੂੰ ਸਮਝਣਾ, ਉਸ 'ਤੇ ਅਮਲ ਕਰਨਾ, ਤੇ ਅਜੇ ਤੱਕ ਮੱਥਾ ਟੇਕਣ ਦਾ ਹੀ ਨਹੀਂ ਪਤਾ। ਮੈਂ ਬੇਨਤੀ ਕਰ ਰਿਹਾ ਸੀ ਭਾਈ ਗੁਰਦਾਸ ਜੀ, ਫਿਰ ਮੈਨੂੰ ਗੱਲ ਯਾਦ ਆਈ ਭਾਈ ਕਬੀਰ, ਭਾਈ ਗੁਰਦਾਸ ਜੀ ਦਾ ਬੜੇ ਕਮਾਲ ਦੇ ਤਰੀਕੇ ਨੇ। ਕਹਿੰਦੇ ਅੱਜ ਮਨੁੱਖ ਦਾ ਹਾਲ ਕੀ ਹੈ, ਕਹਿੰਦੇ ਥੋੜੇ ਜਿਤਨੀ ਭੇਟਾ ਗੁਰੂ ਸਾਹਿਬ ਦੇ ਚਰਨਾਂ 'ਚ ਰੱਖ ਕੇ ਨਾ ਤੇ ਦੁਨੀਆ ਭਰ ਦੇ ਵੱਡੇ ਵੱਡੇ ਨਾਂ ਲਿਖਾ ਦਿੰਦਾ ਕਈ ਪੀੜ੍ਹੀਆਂ ਦੇ। ਪਰ ਕਹਿੰਦੇ ਭਾਈ ਗੁਰਦਾਸ ਜੀ ਕੀ ਕਰਨ? ਕਹਿੰਦੇ ਮੈਂ ਉਹਦੇ ਉਮਰ ਉਹਦੇ ਵਰਗਾ ਮੂਰਖ ਨਹੀਂ ਸਮਝਦਾ ਕਿਸੇ ਨੂੰ। ਅੱਖਰ ਧਿਆਨ ਦੇਣ ਦੇ ਲਾਇਕ ਨੇ ਸੁਣਨ ਵਾਸਤੇ। ਜੈਸੇ ਤੋ ਕਨਕ ਕਨੀ ਸੁਮੇਰ ਸਨਮੁਖ ਰਾਖੈ, ਜੈਸੇ ਤੋ ਸੁਮੇਰ ਸਨਮੁਖ ਰਾਖੈ, ਮਨ ਮੈਂ ਗਰਬ ਕੀਜੈ ਬਾਉ ਕਹਾਵੇ। ਕਹਿੰਦੇ ਸੋਨੇ ਦੇ ਪਰਬਤ ਦੇ ਸਾਹਮਣੇ, ਸੁਮੇਰ ਪਰਬਤ ਸੋਨੇ ਦਾ ਪਰਬਤ, ਕਹਿੰਦੇ ਛੋਟੀ ਛੋਟੀ ਸੋਨੇ ਦੀ ਕਣੀਆਂ ਇੱਕ ਥਾਲ ਦੇ ਵਿੱਚ ਲਿਜਾ ਕੇ ਤੇ ਉਹਨੂੰ ਕਹੇ, ਐ ਸੁਮੇਰ ਪਰਬਤ, ਇਹ ਮੈਂ ਸੋਨੇ ਦੀ ਕਣੀਆਂ ਤੈਨੂੰ ਅਰਪਣ ਕਰ ਰਿਹਾ ਹਾਂ, ਤੇ ਕਹਿੰਦੇ ਉਹਦੇ ਵਰਗਾ ਮੂਰਖ ਕੋਈ ਨਹੀਂ ਹੈ। ਜੈਸੇ ਤੋ ਸੁਮੇਰ ਸਨਮੁਖ ਕਨਕ ਕਨੀ ਰਾਖੈ, ਮਨ ਮੈਂ ਗਰਬ ਕੀਜੈ ਬਾਵਰੋ ਕਹਾਵੇ। ਅੱਗੇ ਕੀ ਕਹਿ ਰਹੇ ਨੇ ਭਾਈ ਗੁਰਦਾਸ ਜੀ? ਕਹਿੰਦੇ ਫਿਰ ਬਸ ਨਹੀਂ ਹੈ, ਕਹਿੰਦੇ ਮਨੁੱਖ ਦਾ ਬੁਰਾ ਹਾਲ। ਕਹਿੰਦੇ ਮਨੁੱਖ ਨੂੰ ਸਮਝ ਹੀ ਨਹੀਂ ਆ ਰਹੀ ਹੈ। ਸਿਰਫ ਅੱਜ ਕੱਲ੍ਹ ਜਿਹੜਾ ਹੈ ਨਾ, ਸੁਣਨ ਵਾਸਤੇ ਕੋਈ ਤਿਆਰ ਨਹੀਂ ਹੈ, ਸਾਰੇ ਸੁਣਾਉਣ ਵਾਸਤੇ ਤਿਆਰ ਨੇ। ਭਾਵੇਂ ਜੋ ਉਹਨਾਂ ਦੇ ਦਿਲ ਦੇ ਵਿੱਚ ਆ ਰਿਹਾ ਉਹ ਸੁਣਾਈ ਜਾ ਰਹੇ, ਰਾਤ ਦਿਨ ਸੁਣਾਈ ਜਾ ਰਹੇ ਨੇ, ਪਰ ਜਿਹੜੇ ਸੁਣਾਏ ਜਾ ਰਹੇ ਨੇ ਉਹਨਾਂ ਦਾ ਹਾਲ ਪਤਾ ਕੀ ਹੈ? ਕਬੀਰ ਔਰੇ ਕੋ ਉਪਦੇਸ਼ ਤੇ ਮੁਖ ਮੈਂ ਪਰ ਹੈ ਰੇਤ, ਰਾਸ ਬਿਗਾਨੀ ਰਾਖ ਕੇ ਖਾਇਆ ਘਰ ਕਾ ਖੇਤ। ਖਾਲੀ ਉਪਦੇਸ਼ ਤੇ ਉਪਦੇਸ਼ ਕਰੀ ਜਾ ਰਹੇ, ਉਪਦੇਸ਼ ਤੇ ਅਮਲ ਨਹੀਂ ਕਰ ਰਹੇ। ਜ਼ਰੂਰਤ ਹੈ ਅਮਲ ਦੀ, ਅਮਲ ਤੇ ਹੀ ਨਹੀਂ ਜਿਹੜੇ ਹੋਣੇ ਨਾ। ਵਾਕਈ ਹੀ ਇਹ ਸੱਚਾਈ ਹੈ, ਗੁਰੂ ਗ੍ਰੰਥ ਵਰਗਾ ਦੁਨੀਆ ਦੇ ਵਿੱਚ ਨਾ ਕੋਈ ਗੁਰੂ ਪਹਿਲੇ ਹੋਇਆ ਸੀ ਤੇ ਨਾ ਅੱਜ ਤੋਂ ਬਾਅਦ ਹੋਏਗਾ, ਆਉਣ ਵਾਲੇ ਸਮਾਂ ਦੇ ਵਿੱਚ। ਤੇ ਗੁਰੂ ਹੈ ਕੀ? ਸ਼ਬਦ ਮੈਂ ਗੁਰੂ, ਗੁਰੂ ਮੈਂ ਸ਼ਬਦ, ਗਿਆਨ ਧਿਆਨ ਨਿਰਗੁਣ ਸਰਗੁਣ ਸਮਝਾਵੇ ਜੀ। ਸ਼ਬਦ ਦੇ ਵਿੱਚ ਹੀ ਗੁਰੂ ਹੈ ਤੇ ਗੁਰੂ ਦੇ ਵਿੱਚ ਸ਼ਬਦ ਹੈ। ਅਸੀਂ ਤਾਂ ਐਵੇਂ ਉਲਝੇ ਫਿਰਦੇ ਹਾਂ ਵੀ ਇਹ ਕਰਨਾ ਤੇ ਉਹ ਕਰਨਾ। ਨਤਮਸਤਕ ਹੋਣਾ, ਆਪਣੇ ਆਪ ਨੂੰ ਗੁਰੂ ਸਾਹਿਬ ਦੇ ਅੱਗੇ ਨਿਛਾਵਰ ਕਰਨਾ।